ਜੈ ਸ਼੍ਰੀ ਰਾਮ, ਵਾਹਿਗੁਰੂ ਜੀ ਦਾ ਖਾਲਸਾ, ਸ੍ਰੀ ਵਾਹਿਗੁਰੂ ਜੀ ਦੀ ਫਤਿਹ। ਦੋਸਤੋ, ਮੈਂ ਤੁਹਾਡਾ ਆਪਣਾ ਗੁਰਪ੍ਰੀਤ ਸਿੰਘ ਲਾਡੀ, ਪੰਜਾਬ ਪ੍ਰਧਾਨ Shiv Sena Punjab. ਦੋਸਤੋ, ਜਿਵੇਂ ਕਿ ਸਭ ਨੂੰ ਪਤਾ, ਪਿਛਲੇ ਦਿਨਾਂ ਤੋਂ ਜਿਹੜਾ ਪਹਿਲਾਂ ਤਾਂ ਹਿਮਾਚਲ ਦੇ ਵਿੱਚ ਇੱਕ ਜਿਹੜਾ ਵਿਦੇਸ਼ੀ ਘੁੰਮਣ ਆਏ ਹੋਏ ਸੀ, ਉਹਨਾਂ ਤੇ ਜਿਹੜਾ ਕੁਝ ਲੋਕਾਂ ਦੁਆਰਾ ਜਿਹੜਾ ਹਮਲਾ ਕੀਤਾ ਗਿਆ, ਜਿਹਦੀ ਕਿ ਮੈਂ ਨਿੰਦਾ ਜਿੰਨੀ ਕਰਾਂ ਉਨੀ ਘੱਟ ਹੈ। ਉਹ ਤੋਂ ਬਾਅਦ ਜਿਹੜਾ ਪੰਜਾਬ ਦੀਆਂ ਗੱਡੀਆਂ ਉੱਥੇ ਖੜੀਆਂ ਸੀ, ਉਹ ਉੱਥੇ ਤੋੜੀਆਂ ਗਈਆਂ। ਜਿਵੇਂ ਕਿ ਮੈਂ ਪਹਿਲਾਂ ਕਿਹਾ ਸੀ ਕਿ ਜਿਹੜੀ ਕੰਗਣਾ ਰਣਾਵਤ ਦੇ ਇੱਕ ਸੀ I S F ਦੀ ਮਹਿਲਾ ਅਧਿਕਾਰੀ ਨੇ, ਜਿਹੜਾ ਮੁਲਾਜ਼ਮ ਨੇ ਥੱਪੜ ਮਾਰਿਆ, ਉਹਦੀ ਅਸੀਂ ਇੱਕ ਜਿਹੜੀ ਹੈ ਮੈਂ ਉਹਦੀ ਬਹੁਤ ਨਿੰਦਾ ਕਰਦਾ, ਕਿਉਂਕਿ ਜਿਹੜੀ ਸੰਵਿਧਾਨ ਦੇ ਤਹਿਤ ਜਿਹੜਾ ਇਹਨਾਂ ਨੂੰ ਇੱਕ ਇਹੋ ਜਿਹੀਆਂ ਰਾਜਨੀਤਿਕ ਜੋ ਗੱਲਾਂ ਜਾਂ ਹੋਰ ਕੁਝ ਵੀ ਹੈ ਟਿੱਪਣੀਆਂ ਜੋ ਇਹਨਾਂ ਤੋਂ ਦੂਰ ਰਹਿਣ ਲਈ ਇਹਨਾਂ ਨੂੰ ਕਿਹਾ ਜਾਂਦਾ। ਇਹਨਾਂ ਦਾ ਜਿਹੜਾ ਮੈਂ ਤਾਂ ਕਹਿੰਦਾ ਧਰਮ ਹੀ ਜਿਹੜਾ ਫਿਰ ਕਾਨੂੰਨ ਹੁੰਦਾ ਉਸ ਟਾਈਮ। ਇਹਨਾਂ ਜਿਹੜੇ ਆਪਣੇ ਪਰਸਨਲ ਮੁੱਦੇ ਹੈ ਉਹ ਨਹੀਂ ਲੈ ਕੇ ਆਉਣੇ ਚਾਹੀਦੇ ਇਹੋ ਜਿਹੇ ਕੰਮਾਂ ਦੇ ਵਿੱਚ। ਇਹਨਾਂ ਨੂੰ ਆਪਣੀ ਵਰਦੀ ਦੇ ਵਿੱਚ ਰਹਿ ਕੇ, ਵਰਦੀ ਦੇ ਜਿਹੜੇ ਇੱਕ ਉਹਦੀ ਹੱਦਾਂ ਹੁੰਦੀਆਂ, ਉਹਨਾਂ ਵਿੱਚ ਰਹਿ ਕੇ ਕੰਮ ਕਰਨਾ ਚਾਹੀਦਾ। ਸੋ ਉਹਦੀ ਮੈਂ ਜਿਹੜੀ ਹੈ ਪਹਿਲਾਂ ਵੀ ਨਿੰਦਾ ਕੀਤੀ ਸੀ, ਹੁਣ ਵੀ ਕਰਦਾ। ਔਰ ਦੂਜੀ ਗੱਲ ਹੈ, ਕੰਗਣਾ ਰਣਾਵਤ ਜਿਹੜੀ ਹੈ ਉਹਨੂੰ ਵੀ ਸੁਰਖੀਆਂ 'ਚ ਰਹਿਣ ਦਾ ਬਹੁਤ ਸ਼ੌਂਕ ਹੈ। ਉਹਨੂੰ ਵੀ ਚਾਹੀਦਾ ਕਿ ਜਿਹੜੇ ਉਹ ਆਏ ਦਿਨ ਕੋਈ ਨਾ ਕੋਈ ਮਾੜੇ ਬਿਆਨ ਜਿਹੜੇ ਬੋਲਦੀ ਰਹਿੰਦੀ ਹੈ, ਗੱਲਾਂ ਪੁੱਠੀਆਂ ਕਰਦੀ ਰਹਿੰਦੀ ਹੈ, ਉਹਨੂੰ ਵੀ ਆਪਣੀ ਜ਼ਬਾਨ ਤੇ ਜਿਹੜਾ ਕੰਟਰੋਲ ਰੱਖਣਾ ਚਾਹੀਦਾ। ਸੋ ਜਿਹੜਾ ਹੁਣ ਕੁਝ ਲੋਕ ਹੈ ਹਿਮਾਚਲ ਤੇ ਪੰਜਾਬ ਦਾ ਰਿਸ਼ਤਾ ਜਿਹੜਾ ਇੱਕ ਸਬੰਧ ਜਿਹੜੇ ਖਰਾਬ ਕਰ ਰਹੇ ਨੇ, ਮੈਂ ਉਹਨਾਂ ਨੂੰ ਅਪੀਲ ਕਰੂੰਗਾ ਕਿ ਤੁਸੀਂ ਇਹੋ ਜਿਹੇ ਕੰਮ ਨਾ ਕਰੋ, ਪੰਜਾਬ ਦੀਆਂ ਗੱਡੀਆਂ ਨੂੰ ਹਿਮਾਚਲ 'ਚ ਗਈਆਂ ਨੂੰ ਨਾ ਤੋੜੋ। ਇਸ ਦੇ ਨਾਲ ਜਿਹੜੀ ਹੈ ਆਉਣ ਵਾਲੇ ਟਾਈਮ ਦੇ ਵਿੱਚ ਜਿਹੜੇ ਇਹਦੇ ਰਿਜ਼ਲਟ ਜਿਹੜੇ ਨੇ ਉਹ ਸਭ ਨੂੰ ਪਤਾ ਕਿ ਮਾੜੇ ਹੀ ਹੁੰਦੇ ਨੇ ਇਹੋ ਜਿਹੇ ਕੰਮਾਂ ਦੇ। ਸੋ ਆਪਸੀ ਜਿਹੜੀ ਭਾਈਚਾਰਕ ਸਾਂਝਾ ਬਣਾਈ ਰੱਖੋ, ਇਹੋ ਜਿਹੀ ਕੋਈ ਗੱਲ ਨਾ ਕਰੋ ਜਿਹਦੇ ਨਾਲ ਜਿਹੜਾ ਤੁਹਾਡਾ ਸਬੰਧ ਸਾਡੇ ਖਰਾਬ ਹੋਣ। ਸੋ ਮੈਂ ਇੱਕ ਬੇਨਤੀ ਹੋਰ ਮਾਨਯੋਗ ਪ੍ਰਧਾਨ ਮੰਤਰੀ ਸ਼੍ਰੀ ਨਰਿੰਦਰ ਮੋਦੀ ਜੀ ਨੂੰ ਕਰੂੰਗਾ ਕਿ ਜਿਵੇਂ ਕਿ ਤੁਸੀਂ ਧਾਰਾ ਤਿੰਨ ਸੌ ਸੱਤਰ ਸੀਗੀ ਤੋੜੀ, ਉਸੇ ਤਰ੍ਹਾਂ ਜਿਹੜਾ ਹਿਮਾਚਲ ਦੇ ਵਿੱਚ ਹੈ ਜਿਹੜਾ ਅਸੀਂ ਇੱਕ ਸਾਡੀ ਪੰਜਾਬ ਸਟੇਟ ਹਿਮਾਚਲ ਦੇ ਬਿਲਕੁਲ ਨਾਲ ਲੱਗਦੀ ਹੈ, ਸਾਡੇ ਚਾਰ ਪੰਜ ਤਿੰਨ ਚਾਰ ਕਿਲੋਮੀਟਰ ਤੋਂ ਬਾਰਡਰ ਹੈ ਹਿਮਾਚਲ ਦਾ, ਤੇ ਹਿਮਾਚਲ ਦੇ ਜਿਹੜੇ ਲੋਕ ਨੇ ਜਾਂ ਹੋਰ ਸਟੇਟਾਂ ਦੇ ਲੋਕ ਨੇ ਉਹ ਪੰਜਾਬ ਦੇ ਵਿੱਚ ਕੋਈ ਵੀ ਆ ਕੇ ਜ਼ਮੀਨ ਖਰੀਦ ਸਕਦਾ। ਜਿਹੜੇ ਸਾਡੇ ਪੰਜਾਬੀ ਨੇ ਉਹ ਜਿਹੜਾ ਕਿਉਂ ਉੱਥੇ ਜ਼ਮੀਨ ਨਹੀਂ ਖਰੀਦ ਸਕਦੇ? ਜਾਂ ਤਾਂ ਇਹ ਹੋਵੇ ਕਿ ਹਿਮਾਚਲ ਦੇ ਲੋਕ ਵੀ ਸਾਡੇ ਪੰਜਾਬ 'ਚ ਜ਼ਮੀਨ ਨਾ ਖਰੀਦ ਸਕਣ ਜੇ ਅਸੀਂ ਨਹੀਂ ਖਰੀਦ ਸਕਦੇ, ਜਾਂ ਫਿਰ ਇਹ ਕਾਨੂੰਨ ਜਿਹੜਾ ਹੈ ਇਹ ਸਭ ਲਈ ਬਰਾਬਰ ਹੋਵੇ ਕਿ ਜੇ ਉਹ ਜ਼ਮੀਨ ਖਰੀਦ ਸਕਦੇ ਤਾਂ ਅਸੀਂ ਵੀ ਉੱਥੇ ਜ਼ਮੀਨ ਖਰੀਦ ਸਕੀਏ। ਸੋ ਇੱਕ ਗੱਲ ਮੈਂ ਹੋਰ ਆਪਣੇ ਭਰਾਵਾਂ ਨੂੰ ਕਹੂੰਗਾ ਕਿ ਤੁਹਾਡੀ ਵੀ ਐਡੀ ਕਿਹੜੀ ਇੱਕ ਬੇਲਣੇ ਦੇ ਵਿੱਚ ਬਾਂਹ ਆਈ ਹੋਈ ਹੈ, ਤੁਸੀਂ ਵੀ ਕਿਹੜਾ ਹਿਮਾਚਲ ਜਾਏ ਤੋਂ ਬਿਨਾਂ ਰਹਿ ਨਹੀਂ ਸਕਦੇ। ਨਾਲੇ ਤਾਂ ਤੁਸੀਂ ਆਪਣੀ ਦਸਾਂ ਨੌਆਂ ਦੀ ਜਿਹੜੀ ਕਮਾਈ ਹੈ, ਕਿਰਤ ਹੈ, ਉਹਦੇ ਵਿੱਚੋਂ ਤੁਸੀਂ ਜਾ ਕੇ ਉੱਥੇ ਉਹਨਾਂ ਨੂੰ ਉਹਨਾਂ ਦਾ ਰੁਜ਼ਗਾਰ 'ਚ ਵਾਧਾ ਕਰਦੇ ਹੋ, ਉਲਟਾ ਤੁਸੀਂ ਆਪਣੀਆਂ ਗੱਡੀਆਂ ਬਣਵਾ ਕੇ ਆਉਂਦੇ ਹੋ। ਤੁਸੀਂ ਵੀ ਕਿਤੇ ਹੋਰ ਘੁੰਮਣ ਚਲੇ ਜਾਓ।
ਹੋਰ ਵੀ ਸਟੇਟਾਂ ਨੇ ਬਹੁਤ ਵਧੀਆ ਜਿੱਥੇ ਤੁਸੀਂ ਘੁੰਮਣ ਜਾ ਸਕਦੇ ਹੋ, ਪਰ ਇਹੋ ਜਿਹਾ ਅਸੀਂ ਨਾ ਕਰੀਏ, ਕਿਉਂਕਿ ਇਹਨਾਂ ਨਾਲ ਸਾਡੇ ਜਿਹੜੇ ਆਪਸੀ ਰਿਸ਼ਤੇ ਖਰਾਬ ਹੋਣਗੇ, ਸੰਬੰਧ ਖਰਾਬ ਹੋਣਗੇ। ਸੋ ਮੇਰੀ ਬੇਨਤੀ ਹੈ ਕਿ ਉਸ ਹਿਮਾਚਲ ਦੇ ਜਿਹੜੇ ਕੁਝ ਵਿਅਕਤੀ ਨੇ ਇਹੋ ਜਿਹੇ ਕੰਮ ਕਰਦੇ ਨੇ, ਕਿਸੇ ਦੇ ਕਹਿਣ ਤੋਂ ਕਰਦੇ ਨੇ, ਪਤਾ ਨਹੀਂ ਕਿਉਂ ਉਹ ਇਹ ਰਿਸ਼ਤੇ ਨੂੰ, ਖ- ਸੰਬੰਧਾਂ ਨੂੰ ਖਰਾਬ ਕਰਨਾ ਚਾਹੁੰਦੇ, ਕਿਉਂਕਿ ਇਹੋ ਜਿਹਾ ਤੁਸੀਂ ਕੋਈ ਵੀ ਕੰਮ ਨਾ ਕਰੋ ਜਿਹਦੇ ਨਾਲ ਜਿਹੜੀ ਸਾਡੀ ਆਪਸੀ ਭਾਈਚਾਰਕ ਸਾਂਝਾਂ ਖਰਾਬ ਹੋਣ। ਸੋ ਮੇਰੀ ਇਹੀ ਬੇਨਤੀ ਹੈ ਕਿ ਮਿਲ ਕੇ ਰਹੋ, ਪਿਆਰ ਨਾਲ ਰਹੋ। ਜੈ ਹਿੰਦ, ਵੰਦੇ ਮਾਤਰਮ।